ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ ਅਤੇ ਇਸ ਵੀਡੀਓ 'ਚ ਆਪਾਂ ਕਿਸਾਨ ਵੀਰੋ ਗੱਲਬਾਤ ਕਰਾਂਗੇ। ਇੱਕ ਤਾਂ ਕੁਝ ਕਿਸਾਨ ਵੀਰਾਂ ਦੇ ਸਵਾਲ ਆਏ ਸੀਗੇ ਕਿ ਤੇਲੇ ਵਾਲੀ ਸਪਰੇਅ ਜਿਹੜੀ ਚੇਪਾ ਹੁੰਦਾ ਕਣਕ ਦੀ ਫਸਲ ਦੇ ਵਿੱਚ, ਜਦੋਂ ਸਿੱਟੇ ਨਿਕਲਦੇ ਉਦੋਂ ਪੈਣ ਦੇ ਅਸਾਰ ਹੁੰਦੇ ਆ, ਉਹਦੀ ਸਪਰੇਅ ਅਸੀਂ ਜਦੋਂ ਕੋਈ ਹੋਰ ਤੱਤਾਂ ਵਾਲੀ ਸਪਰੇਅ ਜਾਂ NPK ਕਰ ਰਹੇ ਹਾਂ ਤਾਂ ਨਾਲ ਹੀ ਮਿਲਾ ਕੇ ਕਰ ਦਈਏ। ਲਿਕੁਇਡ ਥਾਇਮਥਾਕਸਮ ਬਾਰੇ ਗੱਲ ਕਰਦੇ ਆ ਜਾਂ ਥਾਇਮਥਾਕਸਮ ਬਾਰੇ ਗੱਲ ਕਰਦੇ ਆ, ਕੌਨਫੀਡੋਰ ਵੀ ਥੋੜ੍ਹੀ ਥੋੜ੍ਹੀ ਪਾ ਦਈਏ, ਆਪਾਂ ਨੂੰ ਦੁਬਾਰਾ ਜ਼ਰੂਰਤ ਨਾ ਪਵੇ। ਅਤੇ ਇੱਕ ਹੈਗਾ ਕਿ ਜਿਹੜੀ ਕਣਕ ਮਾੜੀ ਲੱਗਦੀ ਆ ਅਤੇ ਹੁਣ ਅਸੀਂ ਜਿਹੜੀ ਮੈਗਨੀਜ਼, ਜ਼ਿੰਕ, ਕਲੀ ਦਾ ਪਾਣੀ ਜਾਂ ਯੂਰੀਆ ਥੱਲੇ ਪਾਉਣ ਬਾਰੇ ਵੀ ਇਹ ਸਪਰੇਅ ਕਰ ਸਕਦੇ ਜਾਂ ਨਹੀਂ, ਉਹਦੇ ਬਾਰੇ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਤੁਹਾਨੂੰ ਕਿਸਾਨ ਵੀਰੋ ਮੈਂ ਕਲੀਅਰ ਕਰ ਦਿਆਂ ਕਿ ਜਿਹੜਾ ਹੁਣ ਮੌਸਮ ਚੱਲ ਰਿਹਾ, ਖੁਸ਼ਕ ਮੌਸਮ, ਸਵੇਰ ਸ਼ਾਮ ਰਾਤ ਨੂੰ ਪੂਰੀ ਠੰਡ ਪੈਂਦੀ ਹੈ, ਦਿਨੇ ਸਾਫ਼ ਮੌਸਮ ਹੁੰਦਾ, ਧੁੱਪ ਲੱਗਦੀ ਹੈ। ਇਸ ਮੌਸਮ ਦੇ ਵਿੱਚ ਬਿਮਾਰੀ ਜਾਂ ਕੀੜੇ ਮਕੌੜਾ ਅਟੈਕ ਦਾ ਹਮਲਾ ਹੋਣ ਦਾ ਕੋਈ ਬਹੁਤਾ ਚਾਂਸ ਨਹੀਂ ਹੁੰਦਾ, ਅਸਾਰ ਨਹੀਂ ਹੁੰਦੇ ਬਹੁਤੇ। ਦੂਸਰੀ ਗੱਲ ਕਿ ਚੇਪਾ ਤੇਲਾ ਜਿਹੜਾ ਹੈਗਾ, ਇਹ ਜਦੋਂ ਆਪਾਂ ਖੇਤ 'ਚ ਚੈੱਕ ਕਰਦੇ ਹਾਂ, 10-10 ਸਿੱਟੇ ਆਪਾਂ 2-4 ਥਾਵਾਂ ਤੋਂ 5 ਥਾਵਾਂ ਤੋਂ ਚੈੱਕ ਕਰਦੇ ਹਾਂ ਅਤੇ 10 ਸਿੱਟਿਆਂ ਦੇ ਵਿੱਚ ਹੀ ਆਪਾਂ ਨੂੰ 5-5 ਚੇਪੇ ਨਜ਼ਰ ਆਉਂਦੇ ਆ, ਤਾਂ ਫਿਰ ਆਪਾਂ ਇੱਕ ਖੇਤ 'ਚੋਂ 4 ਥਾਵਾਂ ਤੋਂ ਚੈੱਕ ਕਰਨੇ, 10-10 ਸਿੱਟੇ ਜੇ 5-5 ਚੇਪੇ ਹੈਗੇ, ਫਿਰ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਪੈਂਦੀ ਹੈ। ਤੀਸਰੀ ਗੱਲ, ਜਿਹੜਾ ਚੇਪਾ ਹੈ, ਤੇਲਾ ਹੈ, ਇਹ ਬਾਹਰਲੇ ਹਿੱਸਿਆਂ ਤੋਂ ਖੇਤ ਦਿਆਂ ਤੋਂ ਸ਼ੁਰੂ ਹੁੰਦਾ। ਤੁਸੀਂ ਜੇ ਕਰਨੀ ਚਾਹੁੰਦੇ, ਦਿਲ ਨਹੀਂ ਖੜਦਾ, ਤਾਂ ਫਿਰ ਤੁਸੀਂ ਖੇਤ ਨੂੰ ਆਲੇ ਦੁਆਲੇ ਤੋਂ ਬਾਰਡਰ ਏਰੀਏ ਦੇ ਵਿੱਚ ਸਿਰਫ ਸਪਰੇਅ ਕਰ ਸਕਦੇ, ਵਿੱਚ ਖੇਤ ਦੇ ਵੜਨ ਦੀ ਜ਼ਰੂਰਤ ਨਹੀਂ ਪੈਂਦੀ, ਖਾਸ ਤੌਰ 'ਤੇ ਇਕੱਲੀ ਤੇਲੇ ਵਾਲੀ ਸਪਰੇਅ ਕਰਨ ਵਾਸਤੇ, ਅਤੇ ਨਾ ਹੀ ਆਪਾਂ ਨੂੰ ਕਰਨੀ ਚਾਹੀਦੀ ਆ। ਫੇਰ ਆ ਗਈ ਮਿਕਸ ਕਰਕੇ ਇਹਨੂੰ ਜੇ ਤੁਸੀਂ ਕਰੋਗੇ, ਇਹਦਾ ਰਿਜ਼ਲਟ ਤੁਹਾਨੂੰ ਨਹੀਂ ਮਿਲੂਗਾ। ਜਿਹੜੀ ਆਪਾਂ NPK 13-045 ਦਾ ਜਿਵੇਂ ਉੱਲੀ ਨਾਸ਼ਕ ਤੁਹਾਨੂੰ ਦੱਸਿਆ, ਉੱਲੀ ਨਾਸ਼ਕ ਦਾ ਰਿਜ਼ਲਟ ਵਧੀਆ ਮਿਲਦਾ। ਇਹ ਆਪਾਂ ਵੈਸੇ ਕਰੀ ਜਾਂਦੇ ਹਾਂ। ਜਿਹੜਾ ਉੱਲੀ ਨਾਸ਼ਕ ਆ ਉਹ ਤੋਂ ਤਾਂ ਕਿਸਾਨ ਵੀਰ ਕਹਿੰਦੇ ਜੀ ਇਹ ਕਰੀਏ ਨਾ ਕਰੀਏ, ਉਹ 'ਚ ਕਨਫਿਊਜ਼ਨ 'ਚ ਪੈ ਜਾਂਦੇ। ਇਹ ਜਿਹੜੀ 40 ਗ੍ਰਾਮ 100 ml ਜਾਂ 40 ਗ੍ਰਾਮ ਜਾਂ 40 ml 50 ml Confidor ਜਾਂ ਇਮੀਡਾਕਲੋਪ੍ਰਿਡ ਜਾਂ ਥਾਇਮਥਾਕਸਮ ਇਹ ਵਿੱਚ ਪਾਈ ਜਾਂਦੇ ਆ। ਬਹੁਤ ਆਪਾਂ ਨੂੰ ਜਿਹੜੀ ਹੈਗੀ ਆ ਫਾਇਦੇ ਵਾਲੀ ਗੱਲ ਨਹੀਂ ਹੈਗੀ ਅਤੇ ਇਹ ਆਪਾਂ ਨੂੰ ਕਰਨਾ ਨਹੀਂ ਚਾਹੀਦਾ। ਇਹਦੇ ਬਾਰੇ ਆਪਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਆਪਾਂ ਸਾਈਡਾਂ 'ਤੇ ਹੀ ਸਪਰੇਅ ਕਰ ਲੈਣੀ ਹੈ। ਜੇ ਚੇਪਾ ਪੈਂਦਾ ਵੀ ਸਾਈਡਾਂ ਤੋਂ ਸ਼ੁਰੂ ਹੁੰਦਾ ਹੁੰਦਾ, ਉੱਥੇ ਆਪਾਂ ਸਪਰੇਅ ਕਰਕੇ ਸਾਰ ਸਕਦੇ ਹਾਂ।
ਫਿਰ ਆ ਗਈ ਤੱਤਾਂ ਵਾਲੀ ਸਪਰੇਅ ਬਾਰੇ, ਜਾਂ ਕੋਈ ਜਿਵੇਂ ਜਿੰਕ ਜਾਂ ਕਲੀ ਦਾ ਪਾਣੀ, ਉਹ ਤੁਸੀਂ ਜੇ ਦਾਣਿਆਂ ਦੇ ਵਿੱਚ ਜਿੰਕ ਦੀ ਮਾਤਰਾ ਵਧਾਉਣੀ ਤਾਂ ਸਿੱਟੇ ਨਿਕਲਣ ਸਮੇਂ ਉਹ ਕਰ ਸਕਦੇ ਹੋ। ਉਹਦੀ ਸਿਫਾਰਸ਼ ਹੈਗੀ 1 ਕਿੱਲੋ ਜਿੰਕ 21%, ਅੱਧਾ ਕਿੱਲੋ ਕਲੀ ਦਾ ਪਾਣੀ, ਉਹਦੀ ਸਪਰੇਅ ਤੁਸੀਂ ਕਰ ਸਕਦੇ। ਪਰ ਜੇ ਤੁਸੀਂ ਕਹੋ ਵੀ ਥੱਲੇ ਯੂਰੀਆ ਪਾ ਲਈਏ, ਕਣਕ ਮਾੜੀ ਹੈ, ਉਹਦਾ ਕੋਈ ਫਾਇਦਾ ਨਹੀਂ, ਨੁਕਸਾਨ ਆ। ਜੇ ਆਪਾਂ ਕਹਿ ਲਈਏ ਵੀ ਹੁਣ ਮੈਗਨੀਜ਼, ਜਿੰਕ, ਕਲੀ ਦਾ ਪਾਣੀ, ਯੂਰੀਆ, ਜਿਹੜਾ ਇਹ ਸਪਰੇਅ ਕਰਨ ਦਾ ਸਮਾਂ ਸੀ ਉਹ ਫੋਰ ਟਾਈਮ ਸੀਗਾ, ਹੁਣ NPK ਕਰਨ ਦਾ ਸਮਾਂ, ਕਿਉਂਕਿ ਜਿਹੜਾ ਉੱਚ ਤਾਪਮਾਨ ਤੋਂ ਬਚਾਉਣ ਵਾਸਤੇ NPK 13-0-45 ਜਾਂ ਆਪਾਂ ਜਿਵੇਂ ਪੋਲਨ ਨੂੰ ਸਟਰੈਂਥ ਦੇਣੀ ਆ, ਜਾਂ ਜਿਹੜਾ ਮਟੀਰੀਅਲ ਨੂੰ ਮੂਵ ਕਰਨ ਵਾਸਤੇ ਡਰਾਈਵਿੰਗ ਫੋਰਸ ਜਿਵੇਂ ਬੋਰਨ ਆਪਾਂ ਕਹਿ ਲਈਏ, ਉਹ ਸਪਰੇਅ ਦਾ ਸਮਾਂ ਹੈ। ਆਪਾਂ ਉਲਟ ਪੁਲਟ ਸਪਰੇਆਂ ਕਰਕੇ ਜਿਹੜਾ ਹੈਗਾ ਉਹ ਖਰਚ ਵੀ ਕਰ ਲੈਂਦੇ ਹਾਂ ਅਤੇ ਉਹਦਾ ਕੋਈ ਬਹੁਤਾ ਬੈਨੀਫਿਟ ਵੀ ਨਹੀਂ ਹੁੰਦਾ। ਜਿਹੜਾ ਸਮਾਂ ਹੁੰਦਾ ਉਹ ਤੁਹਾਨੂੰ ਉਵੇਂ ਉਵੇਂ ਦੱਸੀਦਾ ਕਿ ਆਪਣਾ ਜਿਹੜਾ ਖਰਚਾ ਵੀ ਕੰਟਰੋਲ 'ਚ ਰਹੇ ਅਤੇ ਆਪਣਾ ਫਾਇਦਾ ਵੀ ਪੂਰਾ ਹੋਵੇ। ਸੋ ਇਸ ਕਰਕੇ ਬੇਨਤੀ ਆ, ਬਿਨਾਂ ਮਤਲਬ ਤੋਂ ਕੋਈ ਤੇਲੇ ਵਾਲੀ ਸਪਰੇਅ ਨਹੀਂ ਕਰਨੀ। ਅਜੇ ਮੌਸਮ ਕੋਈ ਕਿਸੇ ਕਿਸਮ ਦੀ ਕੋਈ ਜਿਹੜੀ ਸਮੱਸਿਆ ਨਹੀਂ ਹੈਗੀ। ਝੰਡਾ ਪੱਤਾ ਰੋਗ ਰਹਿਤ ਰੱਖਣ ਵਾਸਤੇ ਤੁਸੀਂ NPK ਕਰ ਰਹੇ ਹੋ, ਉਹਦੇ ਨਾਲ ਉੱਲੀ ਨਾਸ਼ਕ ਕਰਨਾ, ਉਹ ਕਰ ਸਕਦੇ ਹੋ, ਉਹਦਾ ਤੁਹਾਨੂੰ ਫਾਇਦਾ ਹੋ। ਜਿਵੇਂ ਭਾਰੀ ਕਣਕ ਆ, ਖਾਸ ਤੌਰ 'ਤੇ ਭਾਰੀਆਂ ਕਣਕਾਂ ਦੇ ਵਿੱਚ ਉੱਲੀ ਨਾਸ਼ਕ ਤੁਸੀਂ ਕਰ ਲਓਗੇ, ਝੰਡਾ ਪੱਤਾ ਲੰਬਾ ਸਮਾਂ ਹਰਾ ਰਹਿ ਜਾਂਦਾ। NPK ਆਪਾਂ ਨਾਲ ਸਪਰੇਅ ਕੀਤੀ ਤਾਂ ਉਹਦਾ ਝਾੜ ਬਹੁਤ ਚੰਗਾ ਹੁੰਦਾ। ਅਤੇ ਯੂਰੀਆ ਥੱਲੇ ਪਾਉਣ ਬਾਰੇ ਜਾਂ ਉਹਦਾ ਜਿਹੜਾ ਹੈਗਾ ਕਿਸੇ ਕਿਸਮ ਦੀ ਕੋਈ ਹੋਰ ਤੱਤਾਂ ਤੁੱਤਾਂ ਵਾਲੀਆਂ ਸਪਰੇਆਂ ਜਿਹੜੀਆਂ ਹੈਗੀਆਂ, ਉਹਦਾ ਟਾਈਮ ਹੈ ਨਹੀਂ, ਨਾ ਅਮਾਈਨੋ ਐਸਿਡ ਵਗੈਰਾ ਜਾਂ ਤਾਕਤ ਵਾਲੀ। ਜੇ ਕੋਈ ਬਹੁਤੀ ਮਾੜੀ ਕਣਕ, ਉੱਥੇ ਅਮਾਈਨੋ ਐਸਿਡ ਤੁਸੀਂ ਜ਼ਰੂਰ ਨਿਸਾਰੇ ਸਮੇਂ ਕਰ ਸਕਦੇ ਹੁੰਦੇ, ਖਾਸ ਤੌਰ 'ਤੇ ਜਿਵੇਂ ਸਾਗਾਰੀਕਾ ਵਗੈਰਾ। ਹੋਰ ਕੋਈ ਕਰਨ ਦਾ ਕੋਈ ਫਾਇਦਾ ਹੈ ਨਹੀਂ ਗਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ।